ਮਾਨਾ ਮਰ ਜਾਣਾ, ਉਹ ਪਿੱਛੇ ਯਾਦਾਂ ਰਹਿ ਜਾਣੀਆਂ। ਜਦੋਂ ਇਨਸਾਨ ਧਰਤੀ ਤੋਂ ਚਲਿਆ ਜਾਂਦਾ ਏ ਨਾ, ਤਾਂ ਉਹਦੀਆਂ ਯਾਦਾਂ ਹੀ ਰਹਿ ਜਾਂਦੀਆਂ ਵਾ। ਅਕਸਰ ਹੀ ਜਦੋਂ ਉਹਨਾਂ ਦੀ ਫਿਰ ਯਾਦ ਆਉਂਦੀ ਏ ਤਾਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। Jaswinder Bhalla, ਕਾਮੇਡੀ ਦਾ ਉਹ ਯੁੱਗ ਜੋ ਅੱਜ ਨਹੀਂ ਰਿਹਾ। ਹਰ ਇੱਕ ਨੂੰ ਇਹ ਆ ਵੀ ਜਸਵਿੰਦਰ ਭੱਲੇ ਨੂੰ ਆਖਿਰ ਹੋ ਕੀ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਜਸਵਿੰਦਰ ਭੱਲਾ ਠੀਕ ਨਹੀਂ ਆ। ਪਰ ਜਦੋਂ ਖਬਰ ਮਿਲੀ ਨਾ, ਸਾਰਿਆਂ ਦੇ ਹੀ ਹੋਸ਼ ਉੱਡ ਗਏ। ਸੋ ਤੁਹਾਨੂੰ ਦੱਸਦੇ ਆਂ ਵੀ ਜਸਵਿੰਦਰ ਭੱਲੇ ਨੂੰ ਹੋਇਆ ਕੀ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ 2023 ਵਿੱਚ ਉਹਨਾਂ ਨੂੰ ਪਹਿਲੀ ਵਾਰੀ ਅਟੈਕ ਹੋਇਆ ਸੀ, ਪਰ ਫਿਰ ਉਹ ਠੀਕ ਹੋ ਗਏ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆਈ ਸੀ ਤਾਂ ਬਾਈਪਾਸ ਸਰਜਰੀ ਕਰਵਾ ਲਈ, ਤਾਂ ਫਿਰ ਵੀ ਉਹ ਠੀਕ ਸੀ। ਫਿਰ ਉਹਨਾਂ ਨੂੰ ਤੀਜੀ ਵਾਰੀ ਗਾਲ ਬਲੈਡਰ ਅਟੈਕ ਹੋਇਆ, ਜਿਸ ਤੋਂ ਬਾਅਦ ਉਹ ਫਿਰ ਹੁਣ ਰਿਕਵਰੀ ਕਰਦੇ ਪਏ ਸੀ ਤੇ ਠੀਕ ਹੋ ਰਹੇ ਸੀ। ਤੇ ਹੁਣ ਅਚਾਨਕ ਹੀ 2 ਦਿਨ ਪਹਿਲਾਂ ਉਹਨਾਂ ਨੇ ਜਦੋਂ ਖਾਣਾ ਖਾਧਾ ਵਾ ਤੇ ਉਹਨਾਂ ਦਾ BP high ਹੋ ਗਿਆ ਤੇ ਉਹਨਾਂ ਨੂੰ ਉਲਟੀਆਂ ਆਉਣ ਲੱਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਕਿਹਾ ਕਿ ਭੱਲਾ ਸਾਹਿਬ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਈ ਏ ਤੇ ਉਹਨਾਂ ਦੇ ਬਹੁਤ ਹੀ ਜ਼ਿਆਦਾ ਖੂਨ ਵਗ ਗਿਆ ਏ। ਡਾਕਟਰ ਨੇ ਸੀਟੀ ਸਕੈਨ ਕਰਕੇ ਦੱਸਿਆ ਵੀ ਬਹੁਤ ਜ਼ਿਆਦਾ ਖੂਨ ਬ੍ਰੇਨ 'ਚ ਬਹਿ ਚੁੱਕਿਆ ਏ, ਬ੍ਰੇਨ ਹੈਮਰੇਜ ਟਾਈਪ ਹੋ ਗਿਆ ਏ। ਡਾਕਟਰਾਂ ਨੇ ਕਿਹਾ ਵੀ ਅਸੀਂ ਆਪਰੇਸ਼ਨ ਨਹੀਂ ਕਰ ਸਕਦੇ ਕਿਉਂਕਿ ਬਲੱਡ ਬਹੁਤ ਜ਼ਿਆਦਾ ਵਾ। ਫਿਰ ਫੈਮਿਲੀ ਨੇ PGI ਵਾਲਿਆਂ ਦੀ ਸਲਾਹ ਲਈ ਤੇ ਉਹ ਵੀ ਕਹਿਣ ਲੱਗੇ ਵੀ ਇਸ ਦੀ ਸਰਜਰੀ ਨਹੀਂ ਹੋਣੀ। ਤੇ ਇਸ ਤੋਂ ਬਾਅਦ 22 ਅਗਸਤ ਤਕਰੀਬਨ ਸਵੇਰੇ 4 ਵਜੇ ਭੱਲਾ ਸਾਹਿਬ ਹੁਣਾਂ ਦੀ ਡੈਥ ਹੋ ਗਈ। ਉਹ ਦੁਨੀਆ ਨੂੰ ਅਲਵਿਦਾ ਕਹਿ ਗਏ। ਪਤਾ ਨਹੀਂ ਰੱਬ ਨੇ ਕੀ ਲਿਖਿਆ ਸੀ ਕਿ ਐਨੀ ਜਲਦੀ ਭੱਲਾ ਸਾਹਿਬ ਹੁਣਾਂ ਨੂੰ ਸਾਡੇ ਤੋਂ ਲੈ ਗਏ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।